ਕਾਫੀ ਭੈਣਾਂ ਦੇ ਮੈਸੇਜ ਆਉਂਦੇ ਪਏ ਨੇ ਕਿ ਤੁਸੀਂ ਹੁਣ ਆਫਰ ਨਹੀਂ ਲਗਾ ਰਹੇ ਘੱਟ ਸੂਟਾਂ ਦੀ, ਕਿਉਂਕਿ ਅਸੀਂ ਬਹੁਤ ਘੱਟ ਰੇਟ ਦੇ ਸੂਟ ਲੈਣਾ ਚਾਹੁੰਦੇ ਹਾਂ। ਸੋ ਇਹਨਾਂ ਸੂਟਾਂ 'ਤੇ ਆਪਾਂ ਆਫਰ ਲਗਾ ਰਹੇ ਹਾਂ, ਸਿਰਫ ਇੱਕ ਹਫਤੇ ਦੀ ਆਫਰ ਹੋਊਗੀ, ਉਸ ਤੋਂ ਬਾਅਦ ਇਹਨਾਂ ਦਾ ਨਾਰਮਲ ਪ੍ਰਾਈਸ ਲੱਗੂਗਾ। ਔਰ ਪ੍ਰਿੰਟ ਤਾਂ ਇੰਨੇ ਕੁ ਜ਼ਿਆਦਾ ਆਪਾਂ ਅਪਲੋਡ ਕੀਤੇ ਹੋਏ ਨੇ ਅੱਜ ਕਿ ਤੁਸੀਂ ਫੁੱਲ ਵੀਡੀਓ ਦੇਖ ਕੇ ਕਨਫਿਊਜ਼ ਹੋ ਜਾਓਗੇ ਵੀ ਕਿਹੜਾ ਸੂਟ ਮੰਗਵਾਈਏ। ਸੋ ਇਹਨਾਂ ਦੇ ਵਿੱਚ 2.5 ਮੀਟਰ ਦਾ ਫੈਬਰਿਕ ਹੋਊਗਾ, ਗਰਮ ਫੈਬਰਿਕ ਨੇ ਔਰ ਇਹਨਾਂ ਨੂੰ ਪਸ਼ਮੀਨਾ ਬਰਬਰੀ ਫੈਬਰਿਕ ਕਿਹਾ ਜਾਂਦਾ ਹੈ। ਛੋਟਾ ਛੋਟਾ ਇਹਦੇ ਵਿੱਚ ਚੈੱਕ ਬਣਿਆ ਹੋਊਗਾ, 2.5 ਮੀਟਰ ਸ਼ਰਟ ਹੋਊਗੀ, 2.5 ਮੀਟਰ ਸਲਵਾਰ ਹੋਊਗੀ, ਫੁੱਲ 5 ਮੀਟਰ ਸੂਟ ਹੋਊਗਾ। ਦੁਪੱਟਾ ਇਹਦੇ ਨਾਲ ਨਹੀਂ ਹੈਗਾ, ਵਿਦਆਊਟ ਦੁਪੱਟਾ ਇਹ ਸੂਟ ਹੋਣਗੇ। ਪ੍ਰਾਈਜ਼ ਉੱਪਰ ਲਿਖ ਕੇ ਮੈਂਸ਼ਨ ਕੀਤਾ ਹੋਇਆ, ਪਹਿਲਾਂ ਵੀ ਆਪਾਂ ਲਿਖ ਦਿੱਤਾ ਹੈ। ਸ਼ਿਪਿੰਗ ਇਹਨਾਂ ਦੀ ਐਕਸਟਰਾ ਹੋਊਗੀ, ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਦੇ ਹਾਂ। ਸੂਟ ਦੇ ਅਕੋਰਡਿੰਗ ਜਾਂ ਸ਼ਹਿਰ ਦੇ ਅਕੋਰਡਿੰਗ 50 ਤੋਂ 80 ਰੁਪਏ ਇਹਨਾਂ ਦੀ ਸ਼ਿਪਿੰਗ ਲੱਗੇਗੀ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਉਹਦੇ ਅਕੋਰਡਿੰਗ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp 'ਤੇ ਸੈਂਡ ਕਰਨੀ ਆ। ਅਵੇਲੇਬਿਲਟੀ ਚੈੱਕ ਕਰਵਾਉਣ ਤੋਂ ਬਾਅਦ ਤੁਸੀਂ ਆਪਣਾ ਐਡਰੈਸ ਸੈਂਡ ਕਰਨਾ ਹੈ ਔਰ ਆਪਾਂ ਤੁਹਾਨੂੰ ਨੰਬਰ ਦੇਵਾਂਗੇ, ਉਸ 'ਤੇ ਪੇਮੈਂਟ ਹੋਏਗੀ, ਉਸ ਤੋਂ ਬਾਅਦ ਤੁਹਾਡੇ ਸੂਟ ਦੀ ਬੁਕਿੰਗ ਹੋ ਜਾਏਗੀ। ਇਹਨਾਂ ਸੂਟਾਂ ਦੇ ਵਿੱਚ ਇੱਕ ਇੱਕ ਦੋ ਦੋ ਪੀਸ ਹੀ ਅਵੇਲੇਬਲ ਹੈਗੇ ਨੇ ਔਰ ਇਹਨਾਂ ਸੂਟਾਂ ਦਾ ਡਿਸਪੈਚਿੰਗ ਟਾਈਮ ਤੁਹਾਨੂੰ 5 ਤੋਂ 6 ਦਿਨ ਦੇ ਵਿੱਚ ਦਿੱਤਾ ਜਾਂਦਾ ਹੈ ਔਰ ਇੰਨੇ ਟਾਈਮ ਦੇ ਵਿੱਚ ਤੁਹਾਨੂੰ ਡਿਸਪੈਚਿੰਗ ਹੋ ਜਾਏਗੀ। ਕਈ ਜਗ੍ਹਾ 'ਤੇ ਪ੍ਰੋਬਲਮ ਆ ਜਾਂਦੀ ਹੁੰਦੀ ਹੈ ਪੋਸਟ ਆਫਿਸ ਦੇ ਵਿੱਚ, ਤਾਂ ਕਈ ਕਈ ਜਗ੍ਹਾ 'ਤੇ 10 ਤੋਂ 15 ਦਿਨ ਲੱਗ ਰਹੇ ਨੇ ਹੁਣ। ਸੋ ਇਹਨਾਂ ਨੂੰ ਕੋਸ਼ਿਸ਼ ਕਰਾਂਗੇ ਕਿ ਆਫਰ ਵਾਲੇ ਸੂਟ ਨੇ ਤੇ ਜਲਦੀ ਤੋਂ ਜਲਦੀ ਸਟਾਕ ਨੂੰ ਖਤਮ ਕਰਕੇ ਅਸੀਂ ਨਿਊ ਜਿਹੜੀਆਂ ਆਫਰਾਂ ਲੈ ਕੇ ਆਈਏ। ਤੋ ਇਹਨਾਂ ਦੇ ਵਿੱਚੋਂ ਸਾਰੇ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਨੇ, ਕਲਰ ਆਪਸ਼ਨ ਵੀ ਹਰ ਏਜ ਦੇ ਅਕੋਰਡਿੰਗ ਬਹੁਤ ਪਿਆਰੇ ਨੇ। ਸੋ ਜਲਦੀ ਤੋਂ ਜਲਦੀ ਤੁਸੀਂ ਇਹਨਾਂ ਦੀ ਆਰਡਰ ਜਿਹੜੀ ਕਰ ਸਕਦੇ ਹੋ।